ਅੱਜ ਅਸੀਂ ਮੂਣਕ ਬਲਾਕ ਦੇ ਕਿਸਾਨ ਆਗੂਆਂ ਦੀ ਪਿੰਡ ਮੰਡਵੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਮੀਟਿੰਗ ਕਰਨ ਦਾ ਕਾਰਨ ਮੁੱਖ ਇਹ ਹੈ ਕਿ ਪੰਜ ਮਈ ਨੂੰ ਕੈਬਨਿਟ ਮੰਤਰੀ ਮੀਤ ਹੇਅਰ ਦੇ ਘਰ ਅੱਗੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਪੱਕਾ ਮੋਰਚਾ ਲਾਇਆ ਜਾ ਰਿਹਾ ਹੈ, ਕਿਉਂਕਿ ਮੋ- ਜਿਹੜਾ ਮੋਰਚਾ ਲਾਉਣ ਦਾ ਮੁੱਖ ਕਾਰਨ ਹੈ ਧੂਰੀ ਅ, ਧੂਰੀ ਸ਼ਹਿਰ ਦੇ ਵਿੱਚ, ਧੂਰੀ ਸ਼ਹਿਰ ਦੇ ਅਧੀਨ ਪਿੰਡਾਂ ਦਾ ਜਹਾਂਗੀਰ, ਜਿਹੜਾ ਯਾਨੀ ਕਿ ਜਹਾਂਗੀਰ ਧੂਰੀ ਬਲਾਕ ਦੇ ਵਿੱਚ ਪੈਂਦਾ ਹੈ, ਉੱਥੇ ਜਹਾਂਗੀਰ ਪਿੰਡ ਹੈ, ਉੱਥੇ ਦੀ ਯਾਨੀ ਕਿ ਇੱਕ ਭੈਣ ਹੈ ਕਿਰਨਜੀਤ ਕੌਰ, ਉਹਦੀ ਜ਼ਮੀਨ ਤੇ ਉੱਥੋਂ ਦੇ ਹੀ ਸਾਬਕਾ ਸਰਪੰਚ ਨੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਹੋਇਆ ਹੈ, ਜਿਹਨੂੰ ਲੈ ਕੇ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਬਹੁਤ ਵਾਰੀ ਮਿਲ ਚੁੱਕੇ ਹਾਂ। ਹਰ ਵਾਰ ਨਾਲੇ ਪ੍ਰਸ਼ਾਸਨ ਇਹ ਗੱਲ ਨੂੰ ਮੰਨਦਾ ਹੈ ਵੀ ਤੁਹਾਡਾ ਮਸਲਾ ਜਾਇਜ਼ ਹੈ, ਜ਼ਮੀਨ ਦੀ ਅਸਲੀ ਮਾਲਕ ਉਹ ਕੁੜੀ ਹੈ, ਤੇ ਨਾਲ ਹੀ ਕਬਜ਼ਾ ਦਬਾਉਣ ਦੇ ਵਿੱਚ ਘੇਸਲ ਵੱਟ ਰਿਹਾ ਹੈ, ਕਿਉਂਕਿ ਜਿਹੜਾ ਉਹ ਸਾਬਕਾ ਸਰਪੰਚ ਹੈ ਉਹ ਆਮ ਆਦਮੀ ਪਾਰਟੀ ਦਾ ਖਾਸ ਬੰਦਾ ਹੈ। ਇਸ ਕਰਕੇ ਉਹ ਯਾਨੀ ਕਿ ਉਸਦਾ ਬਚਾਅ ਕਰਨ ਤੇ ਲੱਗੇ ਹੋਏ ਨੇ ਲਗਾਤਾਰ। ਪਿੱਛੇ ਵੀ ਅਸੀਂ ਯਾਨੀ ਕਿ ਅੱਜ ਤੋਂ ਵੀਹ ਦਿਨ ਪਹਿਲਾਂ ਮੀਤ ਹੇਅਰ ਦੀ ਕੋਠੀ ਅੱਗੇ ਪੱਕਾ ਮੋਰਚਾ ਲਾਇਆ ਸੀ, ਜਿਹਦੇ ਵਿੱਚ ਕੈਬਨਿਟ ਮੰਤਰੀ ਮੀਤ ਹੇਅਰ ਨੇ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਸੀ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮਸਲਾ ਹੱਲ ਕਰ ਦਿੱਤਾ ਜਾਊਗਾ ਤੇ ਜ਼ਮੀਨ ਦੀ ਅਸਲ ਮਾਲਕ ਇਹ ਕੁੜੀ ਹੈ, ਜ਼ਮੀਨ ਤੇ ਕਬਜ਼ਾ ਇਹ ਕੁੜੀ ਦਾ ਕਰਵਾ ਦਿੱਤਾ ਜਾਊਗਾ। ਪਰ ਵੀਹ ਦਿਨ ਟੱਪ ਜਾਣ ਦੇ ਬਾਵਜੂਦ ਮਸਲਾ ਜਿਉਂ ਦਾ ਤਿਉਂ ਖੜ੍ਹਾ ਹੈ। ਇਸ ਕਰਕੇ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਆਪਣਾ ਪੰਜ ਮਈ ਤੋਂ ਮੀਤ ਹੇਅਰ ਦੀ ਕੋਠੀ ਅੱਗੇ ਪੱਕਾ ਮੋਰਚਾ ਲੱਗੂਗਾ ਤੇ ਜਿੱਥੇ ਵੀ ਲੋਕ ਲੋਕ ਸਭਾ ਚੋਣ ਲੜ ਰਹੇ ਮੀਤ ਹੇਅਰ ਜਿਹੜੇ ਵੀ ਪਿੰਡਾਂ 'ਚ ਆਊਗਾ, ਅਸੀਂ ਉੱਥੇ ਉਹਦਾ ਡਟਵਾਂ ਵਿਰੋਧ ਕਰਾਂਗੇ ਤੇ ਸਵਾਲ ਕਰਾਂਗੇ ਵੀ ਜਿਹੜੇ ਸਾਡੇ ਯਾਨੀ ਕਿ ਤੂੰ ਵਾਅਦਾ ਕੀਤਾ ਸੀ ਪੰਦਰਾਂ ਦਿਨ ਪਹਿਲਾਂ, ਉਹਦਾ ਕੀ ਬਣ ਗਿਆ। ਨਾਲ ਹੀ ਸਵਾਲ ਕਰਾਂਗੇ ਕਿ ਮੂਣਕ ਬਲਾਕ ਦੇ ਵਿੱਚ ਜਿਹੜੇ ਯਾਨੀ ਕਿ ਜੂਨ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਹੜ੍ਹਾਂ ਨਾਲ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ ਸੀ, ਅਜੇ ਤੱਕ ਬਹੁਤ ਬਹੁਤ ਵੱਡੀ ਗਿਣਤੀ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਹੈਗਾ। ਉਹ ਯਾਨੀ ਕਿ ਤਹਿਸੀਲਾਂ ਦੇ ਐਸਡੀਐਮ ਦਫ਼ਤਰ ਦੇ ਚੱਕਰ ਕੱਟ ਕੱਟ ਕੇ ਥੱਕ ਹਾਰ ਕੇ ਘਰ ਬੈਠ ਗਏ ਨੇ। ਇਹ ਸਾਰੇ ਸਵਾਲਾਂ ਦਾ ਕੈਬਨਿਟ ਮੰਤਰੀ ਮੀਤ ਹੇਅਰ ਨੂੰ ਸਾਹਮਣਾ ਕਰਨਾ ਪਊਗਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਨਾ ਕੀਤਾ।